ਅੱਜ ਦੇ ਕਹਿੰਦੇ ਨਾ ਵੀ ਨਿਹੰਗਾਂ ਨੇ ਕੀਤਾ ਕੀ ਹੈ, ਜਿਹੜੇ ਕਹਿੰਦੇ ਨੇ ਮੈਂ ਤੁਸੀਂ ਕੀ ਕੀਤਾ, ਤੁਸੀਂ ਤਾਂ ਦੱਸੋ ਜਰਾ, ਕੀ ਰਹਿਣਤਾ ਤੁਸੀਂ ਪੰਥ ਦਾ, ਕਿਹੜੀ ਮਰਿਆਦਾ ਰੱਖੀ ਸਾਂਭ ਕੇ? ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਂਭ ਸਕੇ, ਨਾ ਦਸਮ ਦੀ ਬਾਣੀ ਸਾਂਭ ਸਕੇ, ਨਾ ਰਾਗ ਵਿੱਦਿਆ ਸਾਂਭ ਸਕੇ, ਨਾ ਸ਼ਸਤਰ ਸਾਂਭ ਸਕੇ, ਨਾ ਬਸਤਰ ਸਾਂਭ ਸਕੇ। ਲੱਗ ਗਏ ਅੰਗਰੇਜ਼ਾਂ ਦੇ ਮਗਰ, ਏ ਬੀ ਸੀ ਸਿੱਖ ਕੇ ਸਾਰਾ ਕੁਝ ਹੀ ਗਵਾ ਲਿਆ। ਤੇ ਪੁੱਛਦੇ ਹੋ ਨਿਹੰਗਾਂ ਨੇ ਕੀ ਕੀਤਾ? ਨਿਹੰਗਾਂ ਨੇ ਕਲਗੀਆਂ ਵਾਲੇ ਦਾ ਸਾਰਾ ਵਿਰਸਾ ਸਾਂਭੀ ਰੱਖਿਆ। ਔਖਿਆਂ ਸਮਿਆਂ ਵਿੱਚ ਬੋਰੀਆਂ ਪਾ ਕੇ ਪਿੰਡੇ ਤੇ ਅੰਗਰੇਜ਼ਾਂ ਦੇ ਜਿੰਨੀ ਮਾਰ ਸਾਨੂੰ ਮੁਗਲਾਂ ਨੇ ਨਹੀਂ ਨਾ ਮਾਰੀ, ਉਸ ਤੋਂ ਹਜ਼ਾਰਾਂ ਗੁਣਾ ਜ਼ਿਆਦਾ ਅੰਗਰੇਜ਼ ਮਾਰ ਕੇ ਗਏ, ਜਦੋਂ ਸਾਨੂੰ ਘਰੋਂ ਘਾਟ ਦਾ ਨਹੀਂ ਛੱਡਿਆ, ਆਪਸ ਚ ਪਾੜਤਾ। ਅੱਜ ਜਿੰਨੇ ਸਿੱਖ ਨੇ ਓਨੇ ਮੱਤ ਨੇ। ਅੱਜ ਕਈ ਕਹਿੰਦੇ ਨਾ ਦਸ ਦਸ ਤਰ੍ਹਾਂ ਦੇ ਅੰਮ੍ਰਿਤ ਛਕਾਉਂਦੇ ਆ, ਉਹ ਦਸ ਦਸ ਤਰ੍ਹਾਂ ਦੇ ਅੰਮ੍ਰਿਤ ਖਾਲਸਾ ਨਹੀਂ ਛਕਾਉਂਦਾ, ਤੁਸੀਂ ਛਕਾਉਂਦੇ ਹੋ। ਸਾਡਾ ਤੇ ਉਹੀ ਅੰਮ੍ਰਿਤ ਆ ਜਿਹੜਾ ਕਲਗੀਆਂ ਵਾਲੇ ਨੇ ਦਿੱਤਾ ਸੀ। ਸਾਡੀ ਤੇ ਮਰਿਆਦਾ ਉਹ ਹੈ, ਤੁਹਾਡੀ ਮਰਿਆਦਾ 'ਚ ਫਰਕ ਪਿਆ। ਕਿਉਂ? ਤੁਸੀਂ ਉਸ ਲੜੀ ਨਾਲੋਂ, ਉਸ ਪਰੰਪਰਾ ਨਾਲੋਂ ਟੁੱਟ ਗਏ ਹੋ। ਖਾਲਸੇ ਦੇ ਵਿੱਚ ਬੜੀਆਂ ਹਠੀ ਤਪੀ ਜਪੀ ਤਪੀ ਮੂਰਤਾਂ ਸਨ ਖਾਲਸਾ ਜੀ, ਅੱਜ ਵੀ ਨੇ।